ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਆਂ ਕਿ ਆਪਾਂ ਸਾਰਿਆਂ ਨੇ ਅਕਸਰ ਆਠੇ ਦਾ ਜਿਹੜਾ ਪਹਾੜਾ ਵਾ, ਇਹ ਬਹੁਤ ਪੜ੍ਹਿਆ ਵਾ। ਹੁਣ ਆਪਾਂ ਦੱਸਦੇ ਹਾਂ ਕਿ ਆਪਣੀ ਜਿਹੜੀ ਜ਼ਿੰਦਗੀ ਹੈ, ਇਹਦੇ ਵਿੱਚ ਆਠੇ ਦੇ ਪਹਾੜੇ ਦੀ ਕੀ ਅਹਿਮੀਅਤ ਆ। ਸੋ ਲੈ ਸੁਣਿਓ ਗੱਲ ਧਿਆਨ ਨਾਲ। ਸੋ ਛੋਟੀ ਜਿਹੀ ਵੀਡੀਓ, ਬਹੁਤ ਵੱਡੀਆਂ ਕੰਮ ਦੀਆਂ ਗੱਲਾਂ ਲੱਭਣ ਵਾਲੀਆਂ ਵਿੱਚੋਂ ਵੀਡੀਓ ਦੇ। ਸੋ ਆਠੇ ਦਾ ਪਹਾੜਾ ਕਰਦੇ ਹਾਂ ਸ਼ੁਰੂ। 8 ਏਕਮ 8 ਜਾਣੀ ਕਿ ਬਚਪਨ, 8 ਦੂਣੀ 16 ਜਾਣੀ ਕਿ ਜਵਾਨੀ, 8 ਤੀਆ 24 ਜਾਣੀ ਕਿ ਵਿਆਹ ਦੀ ਉਮਰ, 8 ਚੌਕਾ 32 ਜਵਾਕਾਂ ਦੀ ਜ਼ਿੰਮੇਵਾਰੀ, 8 ਪੰਜਾ 40 ਖੁਸ਼ਹਾਲ ਪਰਿਵਾਰ, ਅੱਠੂ ਛੀਕ 48 ਸਮਾਜਿਕ ਜ਼ਿੰਮੇਵਾਰੀ, ਅੱਠੂ ਸੱਤ 56 ਬੁਢਾਪੇ ਦੀ ਸ਼ੁਰੂਆਤ, ਅੱਠੂ ਅੱਠੀ 64 ਰਿਟਾਇਰਮੈਂਟ, ਅੱਠੂ ਨਾਮ 72 ਬਟਵਾਰਾ ਜ਼ਮੀਨ ਦਾ, ਵਸੀਅਤ ਵਗੈਰਾ ਸਾਰਾ ਕੁਝ, 8 ਦਹਾ 80 ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ। ਇਸ ਕਰਕੇ ਜ਼ਿੰਦਗੀ ਵਿੱਚ ਹਮੇਸ਼ਾ ਹੱਸਦੇ ਖੇਡਦੇ ਰਿਹਾ ਕਰੋ। ਪਤਾ ਨਹੀਂ ਇਹ ਪਹਾੜਾ ਕਿਹੜੀ ਲਾਈਨ ਤੇ ਖਤਮ ਹੋ ਜਾਵੇ, ਕਿਹੜੀ ਲਾਈਨ ਤੇ ਮੁੱਕ ਜਾਵੇ। ਜੇ ਗੱਲਾਂ ਵਧੀਆ ਸੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।